ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਵਾਰੀ ਫਿਰ punjab ਦੀ ਮਾਨ ਸਰਕਾਰ ਦੁਆਰਾ punjab ਦੇ ਵਿੱਚ ਉਹਨਾਂ ਭ੍ਰਸ਼ਟ ਜਿਹੜੇ ਲੋਕ ਹੈ, ਕਾਲੀਆਂ ਭੇਡਾਂ, ਉਹਨਾਂ ਤੇ ਨੱਥ ਪਾਉਣ ਲਈ ਪੂਰੇ ਸਰਕਾਰੀ ਤੰਤਰ ਨੂੰ ਜਿਹੜਾ ਫੇਸਲੈਸ ਕੀਤਾ ਤਾਂ ਕਿ ਕਿਸੇ ਵੀ ਆਮ ਜਿਹੜੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦੇ ਨਾਲ ਹੀ ਕਿਸੇ ਵੀ ਸਰਕਾਰੀ ਦਫ਼ਤਰ ਵਿੱਚ ਭ੍ਰਿਸ਼ਟਾਚਾਰ ਨਾ ਫੈਲੇ, ਤਾਂ ਉਹਨਾਂ ਤੇ ਨਕੇਲ ਕੱਸਣ ਲਈ ਲਗਾਤਾਰ punjab ਦੇ ਅਲੱਗ-ਅਲੱਗ ਸਰਕਾਰੀ ਦਫ਼ਤਰਾਂ ਨੂੰ ਫੇਸਲੈਸ ਕੀਤਾ ਜਾ ਰਿਹਾ ਤਾਂ ਕਿ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਪਰੇਸ਼ਾਨੀ ਸਾਹਮਣਾ ਕਰਨਾ ਪਵੇ। ਇਸ ਦੇ ਮੱਦੇਨਜ਼ਰ ਹੀ ਲੁਧਿਆਣਾ ਦੇ ਵਿੱਚ ਆਰਟੀਏ ਦਫ਼ਤਰ ਨੂੰ ਵੀ ਫੇਸਲੈਸ ਕੀਤਾ ਗਿਆ। ਤਾਂ ਮੇਰੇ ਨਾਲ ਮੌਜੂਦ ਹੈ ਲੁਧਿਆਣਾ ਤੋਂ ਹੀ MLA Kulwant Sidhu. Sidhu ਸਾਹਿਬ, ਬਹੁਤ ਵੱਡੀ ਇੱਕ ਜਿਹੜੀ ਗੱਲ ਕਹੀ ਸੀ, ਉਹ ਬਿਲਕੁਲ ਪੂਰਤੀ ਕਰ ਰਹੇ ਆ punjab ਦੀ ਮਾਨ ਸਰਕਾਰ। ਬਿਲਕੁਲ ਭ੍ਰਿਸ਼ਟਾਚਾਰ ਨੂੰ ਮੁਕਤ ਕੀਤਾ, ਜਿਹੜੇ ਭ੍ਰਿਸ਼ਟਾਚਾਰ ਜਿਹੜੇ ਕੀਤੇ ਸੀ ਅਧਿਕਾਰੀਆਂ ਨੂੰ ਵੀ ਜੇਲ੍ਹ ਸੁੱਟਿਆ। ਕਿਸ ਤਰ੍ਹਾਂ ਦੇ ਸਾਰੀ ਮੁਹਿੰਮ ਨੂੰ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਕਹਿੰਦਾ ਲੁਧਿਆਣਾ ਪਹੁੰਚਣ ਤੇ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਚੋਣਾਂ ਦੌਰਾਨ ਕੇਜਰੀਵਾਲ ਸਾਹਿਬ ਦੇ ਮਾਧਿਅਮ ਤੇ ਵਾਅਦੇ ਕਰੇ ਸੀ ਵੀ punjab ਦੀ ਜਿਹੜੀ ਸਰਕਾਰ ਤੁਸੀਂ ਬਣਾਉਂਦੇ ਹੋ ਤਾਂ ਜ਼ੀਰੋ ਟੋਲਰੈਂਸ ਤੇ ਕੰਮ ਕਰਦੇ corruption ਨੂੰ ਨੱਥ ਪਾਵਾਂਗੇ। ਕਾਫੀ ਹੱਦ ਤੱਕ ਸਫਲ ਵੀ ਹੋਏ। ਸਭ ਤੋਂ ਵੱਡੀ ਜਿਹੜੀ ਸ਼ਿਕਾਇਤ ਜਾਂ ਲੋਕਾਂ ਦੇ ਮਨ ਦੇ ਵਿੱਚ ਗਿਲਾ ਸੀ ਆਰਟੀਏ ਆਫਿਸ, ਵੀ ਆਰਟੀਏ ਆਫਿਸ ਦੇ ਵਿੱਚ ਕੋਈ ਵੀ ਕੰਮ corruption ਤੋਂ ਬਿਨਾਂ ਨਹੀਂ ਹੁੰਦਾ। ਤਾਂ ਫਿਰ ਮਾਨ ਸਾਹਿਬ ਨੇ, ਹੁਣ ਕੇਜਰੀਵਾਲ ਸਾਹਿਬ ਨੇ ਆਪਣੇ ਬਿਆਨ 'ਚ ਵੀ ਕਿਹਾ ਵੀ ਕਿਹਨੂੰ ਕਿਹਨੂੰ ਫੜ ਕੇ ਅੰਦਰ ਦਿਆਂਗੇ, ਕਿਉਂ ਨਾ ਸਿਸਟਮ ਨੂੰ ਹੀ ਚੇਂਜ ਕਰਿਆ ਜਾਵੇ। ਉਹਨਾਂ ਨੇ ਜਿਹੜਾ ਹੁਣ ਇੱਕ ਟੋਲ ਫਰੀ ਨੰਬਰ ਜਿਹੜਾ ਜਾਰੀ ਕਰਿਆ ਤੇ ਅੱਜ ਆਰਟੀਏ ਆਫਿਸ ਨੂੰ ਜਿੰਦਾ ਲਾ ਕੇ ਇੱਕ ਨਵੀਂ ਪਹਿਲ ਕਦਮੀ ਕਰੀਏ, ਕਿਉਂਕਿ ਉਦਘਾਟਨ ਕਰਕੇ ਫੀਤੇ ਕੱਟ ਕੇ ਦਫ਼ਤਰ ਖੁੱਲ੍ਹਦੇ ਦੇਖੇ ਨੇ, ਵੀ ਤਾਲਾ ਲਾ ਕੇ ਉਦਘਾਟਨ ਹੁੰਦਾ ਅੱਜ ਮੈਂ ਪਹਿਲੀ ਵਾਰੀ ਦੇਖਿਆ, ਕਿਉਂਕਿ ਲੰਬੇ ਸਮੇਂ ਤੋਂ ਮੈਂ ਵੀ ਸਿਆਸਤ ਦੇ ਵਿੱਚ ਹਾਂ ਤੇ ਮੈਂ ਸਮਝਦਾ ਇੱਕ ਬਹੁਤ ਵੱਡਾ ਉਪਰਾਲਾ ਅੱਜ punjab ਦੀ ਜਨਤਾ ਨੂੰ ਇੱਕ ਬਹੁਤ ਵੱਡਾ ਰਾਹਤ ਹੈ ਕਿ corruption ਨੂੰ ਇਹ ਨੱਥ ਪੈਣ ਦਾ ਜਿਹੜਾ ਹੈ ਇਹ ਰਸਤਾ ਖੁੱਲ੍ਹ ਗਿਆ।
ਵਿਰੋਧੀ ਕਹਿੰਦੇ ਵੀ ਆਖਿਰਕਾਰ ਸਰਕਾਰੀ ਦਫ਼ਤਰਾਂ ਹੁਣ ਤਾਲਾਬੰਦੀ ਕਿਉਂ ਕੀਤੀ ਜਾ ਰਹੀ, ਆਖਿਰ ਕਿਉਂ? ਬੇਸ਼ੱਕ ਇੱਕ ਪਾਸੇ ਭ੍ਰਿਸ਼ਟਾਚਾਰ ਨੂੰ ਮੁਕਤ ਕਰਨਾ ਚਾਹੁੰਦੀ punjab ਦੀ ਸਰਕਾਰ, ਲੇਕਿਨ ਕਿਤੇ ਆ ਕੇ ਕਹਿੰਦੇ ਹਜੇ ਵੀ ਕਾਲੀ ਭੇਡਾਂ ਜਿਹੜੀ ਸਰਕਾਰੀ ਅਧਿਕਾਰੀ ਹਜੇ ਵੀ ਭ੍ਰਿਸ਼ਟਾਚਾਰ ਕਰਦੇ ਆ। ਕਿ ਲੱਗਦਾ ਵੀ ਮਾਨ ਸਰਕਾਰ ਬਿਲਕੁਲ ਹੁਣ ਐਕਸ਼ਨ ਮੋਡ ਤੇ ਆ, ਹਰ ਉਸ ਭ੍ਰਿਸ਼ਟਾਚਾਰੀ ਅਧਿਕਾਰੀ ਨੂੰ ਅਗਰ ਉਹ ਭ੍ਰਿਸ਼ਟਾਚਾਰ ਕਰੂਗਾ ਕਿਸੇ ਵੀ ਆਮ ਆਦਮੀ ਨਾਲ ਤਾਂ ਉਹਨੂੰ ਜੇਲ੍ਹ 'ਚ ਭੇਜਿਆ ਜਾਊ?
ਦੇਖੋ, ਇਸ ਤੋਂ ਵੱਡਾ ਕੀ ਅਸੀਂ ਆਪਣੀ ਜਿਹੜੀ ਹੈ ਸਾਬਤ ਕਰ ਸਕਦੇ ਹਾਂ ਵੀ ਜ਼ੀਰੋ ਟੋਲਰੈਂਸ ਤੇ ਕੰਮ ਕਰਦੀ ਹੈ। ਸਾਡੇ ਮੰਤਰੀ, ਸਾਡੇ ਵਿਧਾਇਕ, ਵੱਡੇ ਵੱਡੇ ਅਫਸਰ ਸਾਹਿਬਾਨ ਜੇਲ੍ਹਾਂ ਦੇ ਵਿੱਚ ਦਿੱਤੇ ਨੇ, ਕਿਉਂ ਕਿ corruption ਕਰਦੇ ਮੌਕੇ ਤੇ ਫੜੇ ਗਏ। ਤੇ ਇਹਨਾਂ ਦਾ ਕੰਮ ਹੈ, ਵਿਰੋਧੀਆਂ ਦਾ ਕੰਮ ਹੁੰਦਾ ਬੋਲਣਾ, ਬੋਲੀ ਜਾਣ ਕੋਈ ਫਰਕ ਨਹੀਂ, ਕਿਉਂਕਿ ਬੋਲਣ ਤੋਂ ਬਿਨਾਂ ਵਿਚਾਰਿਆਂ ਕੋਲੇ ਕੋਈ ਚਾਰਾ ਨਹੀਂ। ਹੁਣ ਪਹਿਲਾਂ ਜਿਮਨੀ ਚੋਣ ਲੁਧਿਆਣੇ ਆ ਗਈ, ਉੱਥੇ ਬੁਰੀ ਤਰ੍ਹਾਂ ਹਾਰ ਹੋਈ। ਹੁਣ ਤਰਨ ਤਾਰਨ ਵੀ ਤੁਸੀਂ ਦੇਖ ਰਹੇ ਹੋ ਵੀ ਵੱਡੀ ਲੀਡ ਨਾਲ ਜਿਹੜੇ ਅੱਜ ਸਰਵੇ ਚੱਲਦੇ ਨੇ ਉਹਨਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੱਡੀ ਲੀਡ ਤੇ ਸੀਟ ਜਿੱਤਦੀ ਹੈ। ਤਰਲੋ ਮੱਛੀ ਹੋਏ ਪਏ ਨੇ, ਜਿਵੇਂ ਮੱਛੀ ਨੂੰ ਪਾਣੀ ਚੋਂ ਬਾਹਰ ਕੱਢਦੀ ਹੈ ਨਾ, ਮੱਛੀ ਫੜਫੜਾਉਂਦੀ ਹੈ, ਇਹ ਹੁਣ ਫੜਫੜਾਉਂਦੇ ਨੇ। ਕਹਿਣਾ ਦਾ ਕੁਛ ਹੈਗੀ ਹੈ, ਚਲੋ ਕਹਿਣ ਦਾ ਹਰੇਕ ਨੂੰ ਅਧਿਕਾਰ ਹੈ, ਲੋਕਤੰਤਰ ਹੈ, ਕੋਈ ਕੁਛ ਕਹਿ ਸਕਦਾ, ਪਰ ਜਿਹੜੀ ਹੈ punjab ਤਰੱਕੀ ਵੱਲ ਹੈ, punjab ਚੜ੍ਹਦੀ ਕਲਾ ਵੱਲ ਜਾ ਰਿਹਾ, ਕਿਉਂਕਿ ਲੋਕਾਂ ਨੂੰ ਹਰ ਪੱਖੋਂ ਜਿਹੜੀ ਹੈ ਨਵੇਂ ਨਵੇਂ ਜਿਹੜੇ ਵਸੀਲੇ ਨਵੇਂ ਨਵੇਂ ਕੰਮ ਦੇਖਣ ਨੂੰ ਮਿਲ ਰਹੇ ਨੇ। ਅੱਜ ਮੈਂ ਸਮਝਦਾ ਵੀ ਲੁਧਿਆਣੇ ਦੀ ਨਹੀਂ, ਪੂਰੇ punjab ਦੀ ਜਨਤਾ ਦੇ ਜੇ ਇੱਕ ਖੁਸ਼ੀ ਦਾ ਆਲਮ ਹੈ, ਕਿਉਂਕਿ ਆਰਟੀਏ ਦਫ਼ਤਰ ਨੂੰ ਜਿਹੜਾ ਤਾਲਾ ਲੱਗਿਆ, ਹੁਣ ਘਰ ਬੈਠੇ ਤੁਸੀਂ ਲਾਇਸੈਂਸ ਬਣਾ ਸਕਦੇ ਹੋ, ਆਰਸੀ ਬਣਾ ਸਕਦੇ ਹੋ। ਇਦੋਂ ਵੱਡੀ ਮੈਂ ਕਹਿੰਦਾ ਖੁਸ਼ੀ ਵਾਲਾ ਦਿਨ ਪੰਜਾਬੀਆਂ ਵਾਸਤੇ ਨਹੀਂ ਹੋ ਸਕਦਾ।
ਲੱਗਦਾ ਵੀ ਹੁਣ ਕੁਝ ਸਮੇਂ 'ਚ punjab ਪੂਰਾ ਹੁਣ ਭ੍ਰਿਸ਼ਟਾਚਾਰ ਮੁਕਤ ਹੋ ਜਾਊਗਾ।
ਹਰੇਕ ਬੰਦੇ ਨੂੰ, ਹਰ ਤੀਸਰੇ ਇਨਸਾਨ ਨੂੰ, ਇੱਥੇ ਤੁਸੀਂ ਬਾਹਰ ਗੇਟ ਤੇ ਖੜ੍ਹ ਜਾਓ, ਹਰੇਕ ਬੰਦੇ ਨੂੰ ਪੁੱਛੋ ਤੂੰ ਕੀ ਕੰਮ ਜਾ ਰਿਹਾ, ਉਹ ਇਹੀ ਕਹੂਗਾ ਮੈਂ ਆਰਟੀਏ ਆਫਿਸ ਚੱਲਿਆ। ਹਰ ਤੀਜਾ ਇਨਸਾਨ। ਜਦੋਂ ਐਡੀ ਵੱਡੀ ਰਾਹਤ ਮਿਲ ਜੂ, ਮੈਂ ਸਮਝਦਾ ਬਈ 50% ਜਿਹੜੀ ਹੈ corruption ਨੂੰ ਅੱਜ ਇਹ ਨੱਥ ਪੈ ਗਈ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਦੱਸਿਆ ਕਿ ਅੱਜ ਲੁਧਿਆਣਾ ਦੇ ਵਿੱਚ ਆਰਟੀਏ ਦਫ਼ਤਰ ਨੂੰ ਜਿਹੜਾ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਜਿਹੜਾ ਲੁਧਿਆਣਾ ਦਾ ਆਰਟੀਓ ਆਫਿਸ ਅਕਸਰ ਹੀ ਭ੍ਰਿਸ਼ਟਾਚਾਰ ਯਾਨੀ ਕਿ ਹਮੇਸ਼ਾ ਸੁਰਖੀਆਂ ਤੇ ਰਹਿੰਦਾ ਸੀ, ਕਿਤੇ ਜਾਂ ਤੇ punjab ਦੇ ਉਹਨਾਂ ਸਰਕਾਰੀ ਜਿਹੜੇ ਕੁਝ ਜਿਹੜੇ ਦਫ਼ਤਰ ਸੀ, ਖਾਸ ਕਰਕੇ ਆਰਟੀਏ ਦਫ਼ਤਰ ਜਿਹੜੇ ਆ, ਜਿਨ੍ਹਾਂ 'ਚ ਭ੍ਰਿਸ਼ਟਾਚਾਰ ਦੀ ਕਾਫੀ ਸ਼ਿਕਾਇਤਾਂ ਆਉਂਦੀ ਸੀ, ਲਗਾਤਾਰ ਹੁਣ ਉਹਨਾਂ ਨੂੰ ਤਾਲਾਬੰਦੀ ਕਰ ਦਿੱਤਾ। ਸਾਡਾ ਜਿੰਨਾ ਵੀ ਕੰਮ ਹੋਊਗਾ ਹੁਣ ਆਮ ਪਬਲਿਕ ਆਪਣੇ ਘਰ ਬੈਠੇ ਬਿਠਾਏ ਹਰ ਆਪਣੇ ਸਿਸਟਮ ਦੇ ਵਿੱਚ ਹੀ ਆ ਕੇ ਆਨਲਾਈਨ ਆਪਣਾ ਕੰਮ ਕਰਨਗੇ, ਚਾਹੇ ਉਹ ਡਰਾਈਵਿੰਗ ਲਾਇਸੈਂਸ ਬਣਾਉਣਾ, ਚਾਹੇ ਕਿਸੇ ਤਰ੍ਹਾਂ ਵੀ ਲਾਇਸੈਂਸ ਬਣਾਉਣਾ ਹੈ ਜਾਂ ਆਪਣੀ ਆਰਸੀ ਨੂੰ ਅਪਗ੍ਰੇਡ ਕਰਨਾ, ਤਾਂ ਸਾਡਾ ਸਾਰਾ ਕੰਮ ਆਨਲਾਈਨ ਹੋਵੇ। ਤਾਂ punjab ਦੀ ਮਾਨ ਸਰਕਾਰ ਨੇ ਇੱਕ ਵੱਡਾ ਤੋਹਫਾ ਦਿੱਤਾ ਤਾਂ ਕਿ ਉਹਨਾਂ ਭ੍ਰਿਸ਼ਟ ਅਧਿਕਾਰੀਆਂ ਕਾਲੀਆਂ ਭੇਡਾਂ ਤੇ ਨਕੇਲ ਕੱਸੀ ਜਾਵੇ, ਤਾਂ ਕਿ ਆਮ ਲੋਕਾਂ ਨੂੰ ਇਸ ਦਾ ਜ਼ਿਆਦਾ ਖਾਮਿਆਜਾ ਨਾ ਭੁਗਤਣਾ ਪਵੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਇੱਕ ਵਾਰੀ ਫਿਰ punjab ਦੀ ਮਾਨ ਸਰਕਾਰ ਦੁਆਰਾ punjab ਦੇ ਵਿੱਚ ਉਹਨਾਂ ਭ੍ਰਸ਼ਟ ਜਿਹੜੇ ਲੋਕ ਹੈ, ਕਾਲੀਆਂ ਭੇਡਾਂ, ਉਹਨਾਂ ਤੇ ਨੱਥ ਪਾਉਣ ਲਈ ਪੂਰੇ ਸਰਕਾਰੀ ਤੰਤਰ ਨੂੰ ਜਿਹੜਾ ਫੇਸਲੈਸ ਕੀਤਾ, ਤਾਂ ਕਿ ਕਿਸੇ ਵੀ ਆਮ ਜਿਹੜੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਇਸ ਦੇ ਨਾਲ ਹੀ ਕਿਸੇ ਵੀ ਸਰਕਾਰੀ ਦਫ਼ਤਰ ਵਿੱਚ ਭ੍ਰਿਸ਼ਟਾਚਾਰ ਨਾ ਫੈਲੇ, ਤਾਂ ਉਹਨਾਂ ਤੇ ਨਕੇਲ ਕੱਸਣ ਲਈ ਲਗਾਤਾਰ punjab ਦੇ ਅਲੱਗ-ਅਲੱਗ ਸਰਕਾਰੀ ਦਫ਼ਤਰਾਂ ਨੂੰ ਫੇਸਲੈਸ ਕੀਤਾ ਜਾ ਰਿਹਾ, ਤਾਂ ਕਿ ਕਿਸੇ ਤਰ੍ਹਾਂ ਦੀ ਲੋਕਾਂ ਨੂੰ ਪਰੇਸ਼ਾਨੀ ਸਾਹਮਣਾ ਕਰਨਾ ਪਵੇ। ਇਸ ਦੇ ਮੱਦੇਨਜ਼ਰ ਹੀ ਲੁਧਿਆਣਾ ਦੇ ਵਿੱਚ ਆਰਟੀਏ ਦਫ਼ਤਰ ਨੂੰ ਵੀ ਫੇਸਲੈਸ ਕੀਤਾ ਗਿਆ। ਤਾਂ ਮੇਰੇ ਨਾਲ ਮੌਜੂਦ ਹੈ ਲੁਧਿਆਣਾ ਤੋਂ ਹੀ MLA Kulwant Sidhu. Sidhu ਸਾਹਿਬ, ਬਹੁਤ ਵੱਡੀ ਇੱਕ ਜਿਹੜੀ ਗੱਲ ਕਹੀ ਸੀ, ਉਹ ਬਿਲਕੁਲ ਪੂਰਤੀ ਕਰ ਰਹੇ ਆ punjab ਦੀ ਮਾਨ ਸਰਕਾਰ, ਬਿਲਕੁਲ ਭ੍ਰਿਸ਼ਟਾਚਾਰ ਨੂੰ ਮੁਕਤ ਕੀਤਾ, ਜਿਹੜੇ ਭ੍ਰਿਸ਼ਟਾਚਾਰ ਜਿਹੜੇ ਕੀਤੇ ਸੀ ਅਧਿਕਾਰੀਆਂ ਨੂੰ ਵੀ ਜੇਲ੍ਹ ਸੁੱਟਿਆ। ਕਿਸ ਤਰ੍ਹਾਂ ਦੇ ਸਾਰੀ ਮੁਹਿੰਮ ਨੂੰ?
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜੀ ਆਇਆਂ ਕਹਿੰਦਾ ਲੁਧਿਆਣਾ ਪਹੁੰਚਣ ਤੇ। ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਚੋਣਾਂ ਦੌਰਾਨ ਕੇਜਰੀਵਾਲ ਸਾਹਿਬ ਦੇ ਮਾਧਿਅਮ ਤੇ ਵਾਅਦੇ ਕਰੇ ਸੀ ਵੀ punjab ਦੀ ਜਿਹੜੀ ਸਰਕਾਰ ਤੁਸੀਂ ਬਣਾਉਂਦੇ ਹੋ ਤਾਂ ਜ਼ੀਰੋ ਟੋਲਰੈਂਸ ਤੇ ਕੰਮ ਕਰਦੇ corruption ਨੂੰ ਨੱਥ ਪਾਵਾਂਗੇ। ਕਾਫੀ ਹੱਦ ਤੱਕ ਸਫਲ ਵੀ ਹੋਏ। ਸਭ ਤੋਂ ਵੱਡੀ ਜਿਹੜੀ ਸ਼ਿਕਾਇਤ ਜਾਂ ਲੋਕਾਂ ਦੇ ਮਨ ਦੇ ਵਿੱਚ ਗਿਲਾ ਸੀ ਆਰਟੀਏ ਆਫਿਸ, ਬਈ ਆਰਟੀਏ ਆਫਿਸ ਦੇ ਵਿੱਚ ਕੋਈ ਵੀ ਕੰਮ corruption ਤੋਂ ਬਿਨਾਂ ਨਹੀਂ ਹੁੰਦਾ। ਤਾਂ ਫਿਰ ਮਾਨ ਸਾਹਿਬ ਨੇ, ਹੁਣ ਕੇਜਰੀਵਾਲ ਸਾਹਿਬ ਨੇ ਆਪਣੇ ਬਿਆਨ 'ਚ ਵੀ ਕਿਹਾ ਵੀ ਕਿਹਨੂੰ ਕਿਹਨੂੰ ਫੜ ਕੇ ਅੰਦਰ ਦਿਆਂਗੇ, ਕਿਉਂ ਨਾ ਸਿਸਟਮ ਨੂੰ ਹੀ ਚੇਂਜ ਕਰਿਆ ਜਾਵੇ। ਉਹਨਾਂ ਨੇ ਜਿਹੜਾ ਹੁਣ ਇੱਕ ਟੋਲ ਫਰੀ ਨੰਬਰ ਜਿਹੜਾ ਜਾਰੀ ਕਰਿਆ ਤੇ ਅੱਜ ਆਰਟੀਏ ਆਫਿਸ ਨੂੰ ਜਿੰਦਾ ਲਾ ਕੇ ਇੱਕ ਨਵੀਂ ਪਹਿਲ ਕਦਮੀ ਕਰੀ ਹੈ, ਕਿਉਂਕਿ ਉਦਘਾਟਨ ਕਰਕੇ ਫੀਤੇ ਕੱਟ ਕੇ ਦਫ਼ਤਰ ਖੁੱਲ੍ਹਦੇ ਦੇਖੇ ਨੇ ਵੀ ਤਾਲਾ ਲਾ ਕੇ ਉਦਘਾਟਨ ਹੁੰਦਾ ਅੱਜ ਮੈਂ ਪਹਿਲੀ ਵਾਰੀ ਦੇਖਿਆ, ਕਿਉਂਕਿ ਲੰਬੇ ਸਮੇਂ ਤੋਂ ਮੈਂ ਵੀ ਸਿਆਸਤ ਦੇ ਵਿੱਚ ਹਾਂ ਤੇ ਮੈਂ ਸਮਝਦਾ ਇੱਕ ਬਹੁਤ ਵੱਡਾ ਉਪਰਾਲਾ, ਅੱਜ punjab ਦੀ ਜਨਤਾ ਨੂੰ ਇੱਕ ਬਹੁਤ ਵੱਡਾ ਰਾਹਤ ਹੈ ਕਿ corruption ਨੂੰ ਇਹ ਨੱਥ ਪੈਣ ਦਾ ਜਿਹੜਾ ਹੈ ਇਹ ਰਸਤਾ ਖੁੱਲ੍ਹ ਗਿਆ।
ਵਿਰੋਧੀ ਕਹਿੰਦੇ ਵੀ ਆਖਿਰਕਾਰ ਸਰਕਾਰੀ ਦਫ਼ਤਰਾਂ ਹੁਣ ਤਾਲਾਬੰਦੀ ਕਿਉਂ ਕੀਤੀ ਜਾ ਰਹੀ, ਆਖਿਰ ਕਿਉਂ? ਬੇਸ਼ੱਕ ਇੱਕ ਪਾਸੇ ਭ੍ਰਿਸ਼ਟਾਚਾਰ ਨੂੰ ਮੁਕਤ ਕਰਨਾ ਚਾਹੁੰਦੀ punjab ਦੀ ਸਰਕਾਰ, ਲੇਕਿਨ ਕਿਤੇ ਆ ਕੇ ਕਹਿੰਦੇ ਹਜੇ ਵੀ ਕਾਲੀ ਭੇਡਾਂ ਜਿਹੜੀ ਸਰਕਾਰੀ ਅਧਿਕਾਰੀ ਹਜੇ ਵੀ ਭ੍ਰਿਸ਼ਟਾਚਾਰ ਕਰਦੇ ਆ। ਕਿ ਲੱਗਦਾ ਵੀ ਮਾਨ ਸਰਕਾਰ ਬਿਲਕੁਲ ਹੁਣ ਐਕਸ਼ਨ ਮੋਡ ਤੇ ਆ, ਹਰ ਉਸ ਭ੍ਰਿਸ਼ਟਾਚਾਰੀ ਅਧਿਕਾਰੀ ਨੂੰ ਅਗਰ ਉਹ ਭ੍ਰਿਸ਼ਟਾਚਾਰ ਕਰੂਗਾ ਕਿਸੇ ਵੀ ਆਮ ਆਦਮੀ ਨਾਲ ਤਾਂ ਉਹਨੂੰ ਜੇਲ੍ਹ 'ਚ ਭੇਜਿਆ ਜਾਊ।
ਦੇਖੋ, ਇਸ ਤੋਂ ਵੱਡਾ ਕੀ ਅਸੀਂ ਆਪਣੀ ਜਿਹੜੀ ਹੈ ਸਾਬਤ ਕਰ ਸਕਦੇ ਹਾਂ ਵੀ ਜ਼ੀਰੋ ਟੋਲਰੈਂਸ ਤੇ ਕੰਮ ਕਰਦੀ ਹੈ। ਸਾਡੇ ਮੰਤਰੀ, ਸਾਡੇ ਵਿਧਾਇਕ, ਵੱਡੇ ਵੱਡੇ ਅਫਸਰ ਸਾਹਿਬਾਨ ਜੇਲ੍ਹਾਂ ਦੇ ਵਿੱਚ ਦਿੱਤੇ ਨੇ, ਕਿਉਂ ਕਿ corruption ਕਰਦੇ ਮੌਕੇ ਤੇ ਫੜੇ ਗਏ। ਤੇ ਇਹਨਾਂ ਦਾ ਕੰਮ ਹੈ, ਵਿਰੋਧੀਆਂ ਦਾ ਕੰਮ ਹੁੰਦਾ ਬੋਲਣਾ, ਬੋਲੀ ਜਾਣ ਕੋਈ ਫਰਕ ਨਹੀਂ, ਕਿਉਂਕਿ ਬੋਲਣ ਤੋਂ ਬਿਨਾਂ ਵਿਚਾਰਿਆਂ ਕੋਲੇ ਕੋਈ ਚਾਰਾ ਨਹੀਂ। ਹੁਣ ਪਹਿਲਾਂ ਜਿਮਨੀ ਚੋਣ ਲੁਧਿਆਣੇ ਆ ਗਈ, ਉੱਥੇ ਬੁਰੀ ਤਰ੍ਹਾਂ ਹਾਰ ਹੋਈ। ਹੁਣ ਤਰਨ ਤਾਰਨ ਵੀ ਤੁਸੀਂ ਦੇਖ ਰਹੇ ਹੋ ਵੀ ਵੱਡੀ ਲੀਡ ਨਾਲ ਜਿਹੜੇ ਅੱਜ ਸਰਵੇ ਚੱਲਦੇ ਨੇ ਉਹਨਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੱਡੀ ਲੀਡ ਤੇ ਸੀਟ ਜਿੱਤਦੀ ਹੈ। ਤਰਲੋ ਮੱਛੀ ਹੋਏ ਪਏ ਨੇ, ਜਿਵੇਂ ਮੱਛੀ ਨੂੰ ਪਾਣੀ ਚੋਂ ਬਾਹਰ ਕੱਢਦੀ ਹੈ ਨਾ, ਮੱਛੀ ਫੜਫੜਾਉਂਦੀ ਹੈ, ਇਹ ਹੁਣ ਫੜਫੜਾਉਂਦੇ ਨੇ। ਕਹਿਣਾ ਦਾ ਕੁਛ ਹੈਗੀ ਹੈ, ਚਲੋ ਕਹਿਣ ਦਾ ਹਰੇਕ ਨੂੰ ਅਧਿਕਾਰ ਹੈ, ਲੋਕਤੰਤਰ ਹੈ, ਕੋਈ ਕੁਛ ਕਹਿ ਸਕਦਾ, ਪਰ ਜਿਹੜੀ ਹੈ punjab ਤਰੱਕੀ ਵੱਲ ਹੈ, punjab ਚੜ੍ਹਦੀ ਕਲਾ ਵੱਲ ਜਾ ਰਿਹਾ, ਕਿਉਂਕਿ ਲੋਕਾਂ ਨੂੰ ਹਰ ਪੱਖੋਂ ਜਿਹੜੀ ਹੈ ਨਵੇਂ ਨਵੇਂ ਜਿਹੜੇ ਵਸੀਲੇ, ਨਵੇਂ ਨਵੇਂ ਕੰਮ ਦੇਖਣ ਨੂੰ ਮਿਲ ਰਹੇ ਨੇ। ਅੱਜ ਮੈਂ ਸਮਝਦਾ ਵੀ ਲੁਧਿਆਣੇ ਦੀ ਨਹੀਂ, ਪੂਰੇ punjab ਦੀ ਜਨਤਾ ਦੇ ਜੇ ਇੱਕ ਖੁਸ਼ੀ ਦਾ ਆਲਮ ਹੈ, ਕਿਉਂਕਿ ਆਰਟੀਏ ਦਫ਼ਤਰ ਨੂੰ ਜਿਹੜਾ ਤਾਲਾ ਲੱਗਿਆ, ਹੁਣ ਘਰ ਬੈਠੇ ਤੁਸੀਂ ਲਾਇਸੈਂਸ ਬਣਾ ਸਕਦੇ ਹੋ, ਆਰਸੀ ਬਣਾ ਸਕਦੇ ਹੋ। ਇਦੋਂ ਵੱਡੀ ਮੈਂ ਕਹਿੰਦਾ ਖੁਸ਼ੀ ਵਾਲਾ ਦਿਨ ਪੰਜਾਬੀਆਂ ਵਾਸਤੇ ਨਹੀਂ ਹੋ ਸਕਦਾ।
ਲੱਗਦਾ ਵੀ ਹੁਣ ਕੁਝ ਸਮੇਂ 'ਚ punjab ਪੂਰਾ ਹੁਣ ਭ੍ਰਿਸ਼ਟਾਚਾਰ ਮੁਕਤ ਹੋ ਜਾਊਗਾ।
ਹਰੇਕ ਬੰਦੇ ਨੂੰ, ਹਰ ਤੀਸਰੇ ਇਨਸਾਨ ਨੂੰ, ਇੱਥੇ ਤੁਸੀਂ ਬਾਹਰ ਗੇਟ ਤੇ ਖੜ੍ਹ ਜਾਓ, ਹਰੇਕ ਬੰਦੇ ਨੂੰ ਪੁੱਛੋ ਤੂੰ ਕੀ ਕੰਮ ਜਾ ਰਿਹਾ, ਉਹ ਇਹੀ ਕਹੂਗਾ ਮੈਂ ਆਰਟੀਏ ਆਫਿਸ ਚੱਲਿਆ। ਹਰ ਤੀਜਾ ਇਨਸਾਨ। ਜਦੋਂ ਐਡੀ ਵੱਡੀ ਰਾਹਤ ਮਿਲ ਜੂ, ਮੈਂ ਸਮਝਦਾ ਬਈ 50% ਜਿਹੜੀ ਹੈ corruption ਨੂੰ ਅੱਜ ਇਹ ਨੱਥ ਪੈ ਗਈ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਦੱਸਿਆ ਕਿ ਅੱਜ ਲੁਧਿਆਣਾ ਦੇ ਵਿੱਚ ਆਰਟੀਏ ਦਫ਼ਤਰ ਨੂੰ ਜਿਹੜਾ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਜਿਹੜਾ ਲੁਧਿਆਣਾ ਦਾ ਆਰਟੀਓ ਆਫਿਸ ਅਕਸਰ ਹੀ ਭ੍ਰਿਸ਼ਟਾਚਾਰ ਯਾਨੀ ਕਿ ਹਮੇਸ਼ਾ ਸੁਰਖੀਆਂ ਤੇ ਰਹਿੰਦਾ ਸੀ, ਕਿਤੇ ਆ ਤੇ punjab ਦੇ ਉਹਨਾਂ ਸਰਕਾਰੀ ਜਿਹੜੇ ਕੁਝ ਜਿਹੜੇ ਦਫ਼ਤਰ ਸੀ, ਖਾਸ ਕਰਕੇ ਆਰਟੀਏ ਦਫ਼ਤਰ ਜਿਹੜੇ ਆ, ਜਿਨ੍ਹਾਂ 'ਚ ਭ੍ਰਿਸ਼ਟਾਚਾਰ ਦੀ ਕਾਫੀ ਸ਼ਿਕਾਇਤਾਂ ਆਉਂਦੀ ਸੀ, ਲਗਾਤਾਰ ਹੁਣ ਉਹਨਾਂ ਨੂੰ ਤਾਲਾਬੰਦੀ ਕਰ ਦਿੱਤਾ। ਸਾਡਾ ਜਿੰਨਾ ਵੀ ਕੰਮ ਹੋਊਗਾ ਹੁਣ ਆਮ ਪਬਲਿਕ ਆਪਣੇ ਘਰ ਬੈਠੇ ਬਿਠਾਏ ਹਰ ਆਪਣੇ ਸਿਸਟਮ ਦੇ ਵਿੱਚ ਹੀ ਆ ਕੇ ਆਨਲਾਈਨ ਆਪਣਾ ਕੰਮ ਕਰਨਗੇ, ਚਾਹੇ ਉਹ ਡਰਾਈਵਿੰਗ ਲਾਇਸੈਂਸ ਬਣਾਉਣਾ, ਚਾਹੇ ਕਿਸੇ ਤਰ੍ਹਾਂ ਵੀ ਲਾਇਸੈਂਸ ਬਣਾਉਣਾ ਹੈ ਜਾਂ ਆਪਣੀ ਆਰਸੀ ਨੂੰ ਅਪਗ੍ਰੇਡ ਕਰਨਾ, ਤਾਂ ਸਾਡਾ ਸਾਰਾ ਕੰਮ ਆਨਲਾਈਨ ਹੋਵੇਗਾ। ਤਾਂ punjab ਦੀ ਮਾਨ ਸਰਕਾਰ ਨੇ ਇੱਕ ਵੱਡਾ ਤੋਹਫਾ ਦਿੱਤਾ ਤਾਂ ਕਿ ਉਹਨਾਂ ਭ੍ਰਿਸ਼ਟ ਅਧਿਕਾਰੀਆਂ ਕਾਲੀਆਂ ਭੇਡਾਂ ਤੇ ਨਕੇਲ ਕੱਸੀ ਜਾਵੇ, ਤਾਂ ਕਿ ਆਮ ਲੋਕਾਂ ਨੂੰ ਇਸ ਦਾ ਜ਼ਿਆਦਾ ਖਾਮਿਆਜਾ ਨਾ ਭੁਗਤਣਾ ਪਵੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, ਲੁਧਿਆਣਾ।